ਹਾਂਜੀ, ਕੀ ਬਣਨ ਲੱਗਾ? ਲੈ ਚਿੱਲੀ ਕਟਰ, ਕੀ ਕੱਟਣ ਡਈ ਹੈ? ਅੱਛਾ, ਗੰਢ ਗੰਢਾ ਇੱਕੋ ਹੀ।
ਮਸਾਲਾ ਗ੍ਰਾਈਂਡ ਕਰਨ ਡਈ ਆ। ਇੱਕੋ ਹੀ ਆ ਕਿ ਨਹੀਂ?
ਹੈਲੋ,
ਚਣੇ ਬਣਾਉਣੇ ਤੇ ਉਹਦੇ ਇੱਕੋ ਗੰਢੇ ਨਾਲ ਹੋ ਜਾਣਾ ਵਾ। ਭਰੇ ਹੀ ਆ
ਆਵੇ ਭਰਿਆ ਲਿਆ ਪਲੇਟ 'ਚ, ਦੇਖੋ ਪਿਆ ਸੀ, ਲੈ ਲੈ। ਆਂਦੀ ਮੇਰੀ ਆ, ਲਵਾ ਲਵਾ ਵੇ। ਇੱਧਰ ਵੇ, ਇੱਧਰ ਐ ਐ ਐ।
ਕਾਲੇ ਚਣੇ ਤੇ ਬਣਾਉਣ ਲੱਗੀ ਪਰ ਪਾਹੁਲ ਨੇ ਨਹੀਂ ਖਾਣੇ।
ਤੇ ਬਚ।
ਮੇਰੇ ਨਾ ਅੱਜ ਜਦੋਂ ਦੀਆਂ ਧੁੱਪਾਂ ਲੱਗਣੀਆਂ ਸ਼ੁਰੂ ਹੋਈਆਂ ਨਾ, ਤੇ ਮੇਰਾ ਬੜਾ ਦਿਲ ਕਰਨ ਡਿਆ ਸੀ ਵੀ ਗੋਲ ਗੱਪੇ ਖਾਣ ਨੂੰ।
ਹਾਂ, ਅੱਛਾ,
ਕਿੰਨੇ ਦਿਨ ਹੀ ਹੋ ਗਏ ਗੋਲ ਗੱਪੇ ਖਾਣ ਨੂੰ, ਮੈਂ ਅੱਜ ਖਾਣੀ, ਅੱਜ ਖਾਣੀ, ਕੱਲ ਖਾਣੀ ਆ।
ਬੱਦਲ ਹੋ ਜਾਂਦਾ ਹੈ,
ਨਹੀਂ, ਧੁੱਪਾਂ ਤੇ ਲੱਗਣ ਡੀਆਂ ਸੀ।
ਟਾਈਮ ਨਹੀਂ ਲੱਗਣ ਡਿਆ।
ਆਹੋ, ਪਰ ਪਹਿਲਾਂ ਮੈਂ ਉਹ ਚੈੱਕ ਕੀਤਾ ਵੀ ਮੈਂ ਕਿਸੇ ਦਾ ਨੇਲ ਨੂਲ ਤੇ ਨਹੀਂ ਵਧਿਆ। ਤੇ ਇਹ ਉਹ ਜਦੋਂ ਪਹਿਲਾਂ ਮੈਂ ਚੈੱਕ ਕਰਨਾ ਹੁੰਦਾ ਤੇ ਇਹਨਾਂ ਦੇ ਨੇਲ ਬੜੇ ਸੀ।
ਸਹੀ ਗੱਲ ਹੀ ਆ, ਜਿਹੜੇ ਭਈਏ ਲਾਉਂਦੇ ਆ ਨਾ ਰੇਹੜੀਆਂ,
ਫਿਰ ਮੈਂ ਉਹਦਾ ਨਾ ਇੱਕ ਦਾ ਬੜਾ ਨੇਲ ਵਧਿਆ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਯਾਰ ਤੇਰਾ ਨੇਲ ਕਿਉਂ ਵਧਿਆ ਵਾ, ਤੂੰ ਕਿਉਂ ਬਣਾ ਅਹ ਮਤਲਬ ਇੰਨਾ ਵਧਾ ਕੇ ਰੱਖਿਆ ਵਾ?
ਇਹ ਹੱਥ ਨਹੀਂ ਸਾਫ਼ ਕਰਦੇ। ਹੂੰ
ਕਹਿੰਦਾ ਗੋਲ ਗੱਪਾ ਤੋੜਨ ਵਾਸਤੇ, ਤੋੜਨੇ ਕੇ ਲੀਏ। ਤੇ ਮੈਂ ਕਿਹਾ ਇਹ ਕਿਹੜਾ ਵੀ ਅੰਬੂਜਾ ਸੀਮਟ ਨਾਲ ਬਣਿਆ ਵਾ ਜਿਹੜਾ ਤੂੰ ਗੋਲ ਗੱਪਾ ਤੋੜਨ ਡਿਆ ਮੇਰਾ ਨਹੁੰ ਨਾਲ।
ਬ ਆਹੋ, ਸਹੀ ਗੱਲ ਹੈ, ਹੱਥ ਬਿਲਕੁਲ ਸਾਫ਼ ਸੁਥਰੇ ਰੱਖ ਕੇ ਫੇਰ ਉਹਨਾਂ ਨੂੰ ਗੋਲ ਗੱਪੇ ਖਵਾਉਣੇ ਚਾਹੀਦੇ ਲੋਕਾਂ ਨੂੰ, ਜਾਂ ਪੋਲੀਥੀਨ ਚਲਾ ਚੜਾਉਣਾ ਚਾਹੀਦਾ, ਪੋਲੀਥੀਨ ਹੱਥ ਨੂੰ ਚੜਾ ਲੈਣਾ ਚਾਹੀਦਾ।
ਇਸ ਕਰਕੇ ਮੇਰਾ ਗੋਲ ਗੱਪਿਆਂ ਤੋਂ ਮਨ ਚੁੱਕ ਗਿਆ। ਹੂੰ ਗੋਲ ਗੱਪਿਆਂ ਤੋਂ ਮੇਰਾ ਮਨ ਚੜ ਗਿਆ ਉਹਦਾ ਨਹੁੰ ਵੇਖ ਕੇ, ਏਡਾ- ਐਡਾ ਵੱਡਾ ਉਹਨੇ ਆਂਦਾ ਤੋੜਨੇ ਕੇ ਲੀਏ। ਆਏ ਹਾਏ, ਮੈਂ ਕਿਹਾ ਕਿਹੜਾ ਇਹਨੇ ਰ- ਬਜਰੀ ਰੇਤ ਸੀਮਟ ਭਰਿਆ ਤੂੰ ਇਹਦੇ ਵਿੱਚ। ਚਲੋ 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 ਚਲੋ, ਲੈ ਸੰਜੂ ਰਿਹਾ ਨਾਲੇ ਭਾਪੇ ਨੇ ਠੀਕ ਹੋ ਜਾਣਾ ਤੇ ਤੇ ਸੰਜੂ ਇੱਥੇ ਰਿਹਾ ਤੇ
ਹੋਰ ਰਿਪੋਰਟਾਂ ਵਿਖਾਵਾਂ ਤੈਨੂੰ?
ਮੈਂ ਕੀ ਵੇਖਦੀ ਆ।
ਆਹੋ।
ਕਲਾਨੌਰ ਕਲਾਨੌਰ ਕਲਾਨੌਰ, ਬਸ ਜਾ ਲੱਗੀ। ਕਲਾਨੌਰ ਕਲਾਨੌਰ ਕਲਾਨੌਰ।
ਆਹ ਵੇਖਿਆ ਏਦਾਂ ਖੋਲਦੀ ਹੁੰਦਾ ਤੇਰੀ। ਆ ਸੰਜੂ।
ਨਿੱਕੀ ਵੱਲ ਵੇਖ, ਨਿੱਕੀ ਵੱਲ, ਨਿੱਕੀ ਵੱਲ ਵੇਖ।
ਨਿਆਣਿਆਂ ਦੀਆਂ ਖੇਡਾਂ ਵੇਖ ਲੈ।
ਆਹੋ, ਇਹ ਕੋਠੇ ਤੇ ਵੀ ਇਦਾਂ ਹੀ ਖੇਡਦੇ ਆ, ਉੱਤੇ ਬੜਾ ਵੱਡਾ ਡੰਡਾ ਆ ਉੱਥੇ।
ਇਹ ਡੰਡਾ ਨਿੱਕਾ, ਇੱਥੇ ਵੱਡਾ ਹੈਗਾ ਉਹ।
ਲਓ ਜੀ, ਇਹ ਗੁਲਗੁਲੇ ਤੇ ਨਿਕਲਦੇ ਆ ਵਿਆਹ ਤੇ, ਤੇ ਇਹ ਕਿੱਥੋਂ ਆਏ ਗੁਲਗੁਲੇ?
ਵਿਆਹ ਤੋਂ ਆਏ ਆ। ਤੇ ਇਹਨੇ ਹਮਲਾ ਕਰ ਦੇਣਾ, ਚਾਹ ਡੋਲ ਦੇਣੀ ਆ।
ਉਹ ਚੜਾਈ ਉਹਦੇ ਉੱਤੇ। ਚਾ ਇੱਕ ਫੜਾ ਦੇ ਨਾ, ਇੱਕ ਫੜਾ ਦੇ ਫਿਰ ਉਹਨੂੰ।
ਸੰਜੂ ਲੈ।
ਖਾ ਲਓ ਚੀਜੀ, ਖਾ ਲਓ,
ਖਾਣਾ ਨਹੀਂ ਹੈ, ਇਹੋ ਜਿਹੀ ਚੀਜ਼ ਨਹੀਂ ਕੁਛ ਵੀ ਖਾਣੀ।
ਖਾ ਲਓ। ਖਲ ਖਿਲਾਰਨੇ ਆ ਹਨਾ, ਖਾਣੇ ਨਹੀਂ ਆ, ਖਿਲਾਰਨੇ ਆ।
ਖਾ ਲੋ, ਖਾ ਲੋ, ਖਾ ਲੋ। ਟੋਫੀਆਂ ਦੋ ਤੇ ਉਹ ਦੋ ਚਿਪਸ ਦੋ ਫਿਰ।
ਅੱਛਾ,
ਵਿਆਹ ਵਾਲੇ ਘਰੋਂ ਆਏ ਆ।
ਨਹੀਂ ਤਾਂ ਵੀ।
ਵਿਆਹ ਵਾਲੇ ਘਰੋਂ ਹੀ ਆਏ ਆ, ਜਿੱਧਰ ਵਿਆਹ ਸੀ ਉਹਨਾਂ ਨੇ ਸਾਨੂੰ ਘੱਲ ਦਿੱਤੇ।
ਅੱਛਾ ਅੱਛਾ, ਚੱਲ ਚਾਹ ਨਾਲ ਗੁਲਗੁਲੇ ਹੀ ਖਾਣੇ ਆ ਫਿਰ। ਹੈਂ, ਬੜਾ ਬੜੇ ਚਿਰ ਬਾਅਦ ਗੁਲਗੁਲੇ ਖਾਣ ਲੱਗੇ।
ਅਹ ਤਿੰਨ ਤਿੰਨ ਚਾਰ ਸਾਲ ਬਾਅਦ ਖਾਣ ਲੱਗੇ ਆ ਜਦ ਦਵਿੰਦਰ ਦਾ ਵਿਆਹ ਹੈ।
ਆਹੋ, ਤਿੰਨ ਚਾਰ ਦਵਿੰਦਰ ਦੇ ਵਿਆਹ ਤੇ ਖਾਦੇ ਹੀ ਹੋਣਾ।